ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਮਿੰਨੀ ਫਾਰਮ ਆ ਭਰਾ, ਡੇਅਰੀ ਦਾ ਕੰਮ ਆ ਤੇ ਫਾਰਮ ਤੋਕੜ ਗੱਭਣ ਮੱਝ ਵਿਕਾਊ ਆ ਭਰਾ। ਠੀਕ ਹੈ ਜੀ, ਲੀਲੀ ਰਾਵੀ ਚ ਪੈਂਦੀ ਆ, ਸੋਹਣੀ ਆ, ਸੁਨੱਖੀ ਆ। ਰੇਟ ਬਾਈ ਨੇ ਵੱਡੀ ਵੀਡੀਓ 'ਚ ਦੱਸਿਆ ਭਰਾ। ਠੀਕ ਹੈ ਜੀ, ਤੇ ਆਹ ਖੜੀ ਆ ਇੱਕ ਤੋਕੜ ਗੱਭਣ ਹੋਰ। ਠੀਕ ਹੈ ਜੀ, ਲਓ ਜੀ, ਆਹ ਸੀ ਤੋਕੜ ਗੱਭਣ। ਠੀਕ ਹੈ ਜੀ, ਤੇ ਇੱਕ ਹੀ ਗਾਂ, ਗਾਂ ਵਿਕਾਊ ਆਹ, ਕੱਦ ਬੈਲਟ ਸੁੱਖਣਾ ਸੋਹਣਾ, ਰੇਟ ਬਾਈ ਨੇ ਦੱਸਿਆ ਵਾ। ਠੀਕ ਹੈ ਜੀ, ਵੱਧ ਜਾਣਕਾਰੀ ਵੀਡੀਓ 'ਚ ਚੈੱਕ ਕਰ ਲਿਓ, ਦੂਜੀ ਵੱਡੀ ਵੀਡੀਓ ਅੱਠ ਦਸ ਮਿੰਟਾਂ ਦੀ ਹੈਗੀ ਆ। ਘੱਟੋ ਘੱਟ ਇਹਦੇ 'ਚ ਚਾਰ ਪੰਜ ਮੱਝਾਂ ਸੇਲ ਆ ਜੀ। ਠੀਕ ਹੈ ਜੀ, ਉਹਦੇ 'ਚ ਬਾਈ ਜੀ ਨੇ ਰੇਟ ਵੀ ਦੱਸਿਆ ਕੱਲੀ ਕੱਲੀ ਦਾ। ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਫਾਰਮ ਆ ਬਾਈ ਦਾ ਮਿੰਨੀ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਬਣਾਉਣੀ ਹੁੰਦੀ ਹੈ, ਚੈੱਕ ਤਸੱਲੀ ਬਾਈ ਕਹਿੰਦਾ ਕਰਕੇ ਲਿਜਾ ਸਕਦੇ ਹੋ। ਠੀਕ ਹੈ ਜੀ, ਲਓ ਜੀ, ਤੇ ਇੱਕ ਆ ਗਾਂ ਵਿਕਾਊ ਆ, ਸੱਤ ਮਹੀਨੇ ਦੀ ਗੱਭਣ। ਠੀਕ ਹੈ ਜੀ, ਤੇ ਇੱਕ ਆ ਅਫਸਰ ਝੋਟੀ ਆ, ਇਹਦਾ ਰੇਟ ਦੱਸਿਆ ਬਾਈ ਨੇ ਪਚਵੰਜਾ ਹਜ਼ਾਰ ਭਰਾ। ਠੀਕ ਹੈ ਜੀ, ਲਓ ਜੀ, ਇੱਕ ਆ ਮੱਝ ਬਾਹਰਲੀ ਤੇ ਕੱਲੀ ਕੱਲੀ ਦੀ ਜਾਣਕਾਰੀ ਦੱਸੀ, ਕੱਲੀ ਕੱਲੀ ਦਾ ਰੇਟ ਦੱਸਿਆ ਬਾਈ ਦਾ। ਠੀਕ ਹੈ ਨਾ, ਚੈੱਕ ਕਰ ਸਕਦੇ ਹੋ, ਬਾਈ ਦਾ ਨੰਬਰ ਲਾਵਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ, ਛੋਟੇ ਵੱਡੇ ਭਰਾਵਾਂ ਦਾ। Okay bye.